ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੈ, ਪੰਜਾਬ ਦੇ ਵਿੱਚ ਇਸ ਵਕਤ ਹੜ੍ਹਾਂ ਨੇ ਬਹੁਤ ਜ਼ਿਆਦਾ ਤਬਾਹੀ ਮਚਾਈ ਹੈ। ਇਸ ਲਈ ਬਹੁਤ ਸਾਰੇ ਦਾਨੀ ਸੱਜਣ, ਸਮਾਜ ਸੇਵੀ ਸੰਸਥਾਵਾਂ ਬਾਹਰੋਂ ਸੇਵਾ ਲੈ ਕੇ ਹੜ੍ਹ ਪੀੜਤ ਲੋਕਾਂ ਦੀ ਮਦਦ ਦੇ ਲਈ ਅੱਗੇ ਆ ਰਹੇ ਹਨ। ਮੇਰੀ ਉਹਨਾਂ ਲੋਕਾਂ ਨੂੰ ਬੇਨਤੀ ਹੈ, ਜਿਹੜੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਨੇੜੇ ਸੁਰੱਖਿਅਤ ਥਾਵਾਂ ਤੇ ਬੈਠੇ ਹਨ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਵੀ ਦਾਨੀ ਸੱਜਣ, ਸੰਸਥਾਵਾਂ ਬਾਹਰੋਂ ਸੇਵਾ ਲੈ ਕੇ ਆ ਰਹੇ ਹਨ, ਉਹਨਾਂ ਦੀ ਚਾਹ ਪਾਣੀ ਦਾ ਪ੍ਰਬੰਧ, ਲੰਗਰ ਪਾਣੀ ਦਾ ਪ੍ਰਬੰਧ ਜਿਹੜਾ ਸੁਰੱਖਿਅਤ ਸਥਾਨਾਂ 'ਤੇ ਬੈਠੇ ਜਿਹੜੇ ਪਿੰਡ ਨੇ, ਉੱਥੋਂ ਦੇ ਵੀਰ ਜਿਹੜੇ ਉਹਨਾਂ ਦੀ ਸੇਵਾ, ਚਾਹ ਪਾਣੀ ਦੀ ਸੇਵਾ ਉਹਨਾਂ ਦੀ ਕਰਨ, ਕਿਉਂਕਿ ਜਿਹੜੇ ਵੀਰ ਜਿਹੜੇ ਸੌ ਕਿਲੋਮੀਟਰ ਤੋਂ, ਡੇਢ ਸੌ ਕਿਲੋਮੀਟਰ ਤੋਂ ਚੱਲ ਕੇ ਆ ਰਹੇ ਆ, ਥੱਕੇ ਟੁੱਟੇ ਆ, ਉਹ ਉਹਨਾਂ ਨੇ ਅੱਗੇ ਵੀ ਜਾਣਾ, ਤਾਂ ਉਹਨਾਂ ਨੂੰ ਬੜੀ ਪਰੇਸ਼ਾਨੀ ਹੁੰਦੀ ਹੈ। ਰਾ ਕੋਈ ਰਾਤ ਦੇ ਦੋ ਵਜੇ ਦੇ ਚੱਲੇ ਆ, ਕੋਈ ਤਿੰਨ ਵਜੇ ਦੇ ਚੱਲੇ ਆ। ਤਾਂ ਬਾਈ ਬਣ ਕੇ ਥੋੜ੍ਹਾ ਜਿਹਾ ਇਸ ਚੀਜ਼ ਦਾ ਧਿਆਨ ਰੱਖੋ, ਉਹਨਾਂ ਦੀ ਸੇਵਾ ਕਰੋ, ਕਦਰ ਮਾਣ ਕਰੋ। ਜਿਵੇਂ ਹੁਣ ਪਿੰਡ ਗੰਜੂਆਣਾ, ਗਾਗਣਕੇ ਅਤੇ ਆਸ-ਪਾਸ ਦੀ ਢਾਣੀਆਂ ਦੇ ਜਿਹੜੇ ਲੋਕ ਆ, ਉਹਨਾਂ ਨੇ ਮਿਲ ਕੇ ਬਾਹਰੋਂ ਆਉਣ ਵਾਲੀ ਸੇਵਾਦਾਰਾਂ ਦੀ ਜਿਹੜੀ ਹੈ ਚਾਹ ਪਾਣੀ ਦੀ ਜਾਂ ਸੇਵਾ ਦੀ ਵਿਵਸਥਾ ਕੀਤੀ ਹੈ। ਤਾਂ ਮੇਰੇ ਸਾਰੇ ਪਿੰਡਾਂ ਨੂੰ ਬੇਨਤੀ ਹੈ ਕਿ ਜਿਹੜੇ ਸੁਰੱਖਿਅਤ ਥਾਵਾਂ 'ਤੇ ਜਿਹੜੇ ਬੈਠੇ ਹਨ, ਬਾਹਰੋਂ ਆਉਣ ਵਾਲੇ ਸੇਵਾਦਾਰ ਵੀਰਾਂ ਦੇ ਜਿਹੜੇ ਚਾਹ ਪਾਣੀ ਦਾ ਜਾਂ ਉਹਨਾਂ ਦੀ ਕਦਰ ਮਾਣ ਕਰੋ, ਤਾਂ ਜੋ ਉਹਨਾਂ ਨੂੰ ਵੀ ਲੱਗੇ ਵੀ ਠੀਕ ਹੈ ਯਾਰ, ਅਸੀਂ ਸੇਵਾ ਲੈ ਕੇ ਆਏ ਹਾਂ, ਤਾਂ ਲੋਕ ਸਾਡੇ ਮਤਲਬ ਵਧੀਆ ਮਹਿਸੂਸ ਹੋਵੇ ਉਹਨਾਂ ਨੂੰ।
ਚਾਹ ਦਾ ਲੰਗਰ ਲਾਇਆ ਹੈ ਜੀ। ਜੋ ਵੀਰ ਹੜ੍ਹ ਪੀੜਤਾਂ ਲਈ ਸੇਵਾ ਲੈ ਕੇ ਆ ਰਹੇ ਹਨ, ਉਹਨਾਂ ਨੂੰ ਚਾਹ ਪਾਣੀ ਛਕਾ ਰਹੇ ਹਾਂ ਜੀ। ਸੇਵਾ ਚੱਲ ਰਹੀ ਹੈ ਜੀ ਚਾਹ ਦੀ।
ਧੰਨਵਾਦ ਜੀ।